ਇੱਕ ਅਬੋਹਰ ਤੋਂ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਚਾਰ ਸਾਲ ਦਾ ਰਿਲੇਸ਼ਨ ਸੀ ਮੁੰਡੇ ਤੇ ਕੁੜੀ ਦਾ, ਪਰ ਅਚਾਨਕ ਹੁਣ ਮੁੰਡੇ ਦੇ ਵੱਲੋਂ, ਯਾਨੀ ਕਿ ਪ੍ਰੇਮੀ ਦੇ ਵੱਲੋਂ ਆਪਣੀ ਹੀ ਪ੍ਰੇਮਿਕਾ ਲੜਕੀ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ, ਰਾਡਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਲੜਕੀ ਦੇ ਸਿਰ ਦੇ ਉੱਪਰ ਵਾਰ ਕੀਤੇ ਜਾਂਦੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਖੂਨ ਨਿਕਲਿਆ ਹੈ, ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੂਰਾ ਮਾਮਲਾ ਅ, ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਹੈ ਕਿ ਚਾਰ ਸਾਲ ਹੋ ਚੁੱਕੇ ਸੀ। ਲੜਕੇ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਕਿ ਚਾਰ ਸਾਲ ਤੋਂ ਅਸੀਂ ਦੋਨੋਂ ਰਿਲੇਸ਼ਨ ਦੇ ਵਿੱਚ ਸੀ, ਸਾਡਾ ਰਿਲੇਸ਼ਨ ਚੱਲ ਰਿਹਾ ਸੀਗਾ, ਇੱਥੋਂ ਤੱਕ ਕਿ ਮੈਂ ਆਪਣੇ ਘਰ ਵਾਲਿਆਂ ਤੱਕ ਵੀ ਦੱਸਿਆ ਹੋਇਆ ਸੀ ਔਰ ਇਸ ਲੜਕੀ ਦਾ ਮੇਰੇ ਘਰ ਵਾਲਿਆਂ ਦੇ ਨਾਲ ਵੀ ਮਿਲਵਰਤਨ ਸੀਗਾ, ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਇਸ ਲੜਕੀ ਦਾ ਆਉਣ ਜਾਣ ਸੀ। ਪਰ ਅਚਾਨਕ ਜਦੋਂ ਕਾਲਜ ਜਾਂਦੀ ਹੈ ਤਾਂ ਮੇਰੇ ਨਾਲ ਨਾਤਾ ਤੋੜ ਦਿੱਤਾ ਜਾਂਦਾ ਹੈ ਔਰ ਲੜਕੀ ਮੈਨੂੰ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ ਔਰ ਮੈਂ ਤੇਰੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਲੜਕੇ ਦਾ ਕਹਿਣਾ ਹੈ ਕਿ ਮੇਰੀਆਂ ਸਾਰੀਆਂ ਫੋਨ ਕਾਲਾਂ ਬਲੌਕ ਦੇ ਵਿੱਚ ਪਾ ਦਿੱਤੀਆਂ ਗਈਆਂ, ਮੇਰੇ ਜਿਹੜੇ ਨੰਬਰ ਨੇ ਉਹ ਬਲੌਕ ਦੇ ਵਿੱਚ ਪਾ ਦਿੱਤੇ ਗਏ, ਮੈਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ ਗਿਆ ਔਰ ਮੈਂ ਲਗਭਗ ਪੰਦਰਾਂ ਲੱਖ ਰੁਪਈਆ ਲੜਕੀ ਦੇ ਉੱਪਰ ਖਰਚ ਚੁੱਕਿਆ। ਇਹ ਮੁੰਡੇ ਦੇ ਬਿਆਨ ਨੇ, ਮੁੰਡੇ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਜਿਹੜਾ ਪ੍ਰੇਮੀ ਹੈ ਅ, ਉਹਦਾ ਇਹ ਬਿਆਨ ਹੈ ਕਿ ਮੈਂ ਲੜਕੀ ਦੇ ਉੱਪਰ ਪੰਦਰਾਂ ਲੱਖ ਰੁਪਈਆ ਖਰਚ ਚੁੱਕਿਆ ਹਾਂ ਚਾਰ ਸਾਲਾਂ ਦੇ ਵਿੱਚ। ਮੈਂ ਉਹਨੂੰ ਫੋਨ ਲੈ ਕੇ ਦਿੱਤਾ, ਉਸ ਨੂੰ ਲੈਪਟਾਪ ਲੈ ਕੇ ਦਿੱਤਾ, ਮੈਂ ਉਹਦਾ ਪੜ੍ਹਾਈ ਦਾ ਖਰਚਾ ਚੁੱਕਿਆ, ਮੈਂ ਉਸ ਦੀਆਂ ਫੀਸਾਂ ਭਰਦਾ ਸੀਗਾ, ਇਹ ਲੜਕੇ ਦਾ ਕਹਿਣਾ ਹੈ। ਹਾਲਾਂਕਿ ਇਹ ਮਾਮਲਾ ਜਾਂਚ ਦੇ ਅਧੀਨ ਹੈ, ਇਸ ਦੀ ਪੁਲਿਸ ਜਾਂਚ ਕਰੇਗੀ। ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਉਧਰ ਲੜਕੀ ਦਾ ਵੀ ਪੱਖ ਸੁਣਿਆ ਤੇ ਲੜਕੀ ਦਾ ਕਹਿਣਾ ਹੈ ਕਿ ਡੇਢ ਸਾਲ ਤੋਂ ਇਹ ਮੁੰਡਾ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ, ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ ਅ, ਕਿ ਮੁੰਡਾ ਤੰਗ ਪਰੇਸ਼ਾਨ ਕਰ ਰਿਹਾ, ਪਰ ਕੋਈ ਵੀ ਐਕਸ਼ਨ ਜਿਹੜਾ ਆ ਉਹ ਨਹੀਂ ਲਿਆ ਗਿਆ। ਤਾਂ ਉਸ ਤੋਂ ਬਾਅਦ ਹੁਣ ਅੱਜ ਜਦੋਂ ਲੜਕੀ ਨੇ ਅ, ਸਾਰੇ ਜਗ੍ਹਾ ਤੋਂ ਬਲੌਕ ਕਰ ਦਿੱਤਾ, ਡੇਢ ਸਾਲ ਤੋਂ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਤਾਂ ਅੱਜ ਲੜਕੀ ਦਾ ਕਹਿਣਾ ਹੈ ਕਿ ਦੋ ਮੁੰਡੇ ਨਾਲ ਲੈ ਕੇ ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਮੈਂ ਜਦੋਂ ਪਾਣੀ ਦਾ ਰੈਬਰ ਲੈਣ ਵਾਸਤੇ ਗਈ ਆ, ਪਾਣੀ ਭਰਨ ਦੇ ਵਾਸਤੇ ਗਈ ਆ ਆਰਓ ਵਾਲਾ, ਤਾਂ ਉੱਥੇ ਮੇਰੇ ਸਿਰ ਦੇ ਵਿੱਚ ਵਾਰ ਕਰ ਦਿੱਤੇ ਨੇ। ਜੀ ਹਾਂ, ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਹੈ, ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਅਸੀਂ ਦੇਖ ਪਾ ਰਹੇ ਹਾਂ ਕਿ ਲੜਕੀ ਦੇ ਸਿਰ ਦੇ ਵਿੱਚ ਕਾਪਾ ਜਿਹੜਾ ਉਹ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਫੱਟੜ ਹੋ ਜਾਂਦੀ ਹੈ ਤੇ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਯਾਨੀ ਕਿ ਮੁੰਡੇ ਦਾ ਕਹਿਣਾ ਹੈ ਕਿ ਸਾਡਾ ਚਾਰ ਸਾਲ ਦਾ ਪਿਆਰ ਸੀ, ਚਾਰ ਸਾਲ ਦਾ ਰਿਲੇਸ਼ਨ ਸੀਗਾ ਔਰ ਅਚਾਨਕ ਜਦੋਂ ਲੜਕੀ ਦਾ ਕਾਲਜ ਸਟਾਰਟ ਹੁੰਦਾ ਹੈ ਤੇ ਉਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ, ਮੈਂ ਤੇਰੇ ਨਾਲ ਨਹੀਂ ਰਹਿਣਾ। ਤਾਂ ਉਸ ਤੋਂ ਬਾਅਦ ਲੜਕੀ ਦੇ ਵੱਲੋਂ ਮੁੰਡੇ ਨੂੰ Block ਕਰ ਦਿੱਤਾ ਜਾਂਦਾ ਹੈ ਔਰ ਲੜਕੀ ਦਾ ਇਹ ਇਲਜ਼ਾਮ ਹੈ ਕਿ ਮੈਨੂੰ ਡੇਢ ਸਾਲ ਤੋਂ ਲੜਕੇ ਦੇ ਵੱਲੋਂ ਜਿਹੜਾ ਤੰਗ ਪਰੇਸ਼ਾਨ ਉਹ ਕੀਤਾ ਜਾ ਰਿਹਾ। ਉਧਰੋਂ ਹੁਣ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੋਨਾਂ ਧਿਰਾਂ ਦੇ ਬਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਸੁਣੇ ਜਾ ਰਹੇ ਨੇ। ਇੱਕ ਵਾਰ ਜੋ ਅਸੀਂ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਲੜਕੇ ਦਾ ਵੀ ਪੱਖ ਸੁਣਿਆ, ਪਰ ਲੜਕੀ ਦੇ ਪਰਿਵਾਰ ਦਾ ਵੀ ਪੱਖ ਸੁਣਿਆ ਔਰ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੱਲ ਐ ਜੀ, ਗੁੜੀਆ ਪਾਣੀ ਲੈਣ ਗਈ ਸੀ ਘਰੋਂ ਤੇ ਬਾਅਦ ਚ ਮੈਂ ਤਾਂ ਟੀਚਰ ਲੈ ਕੇ ਗਿਆ ਵਾ ਸੀ ਸਰਕਾਰੀ। ਮੈਨੂੰ ਤਾਂ ਬਾਅਦ ਚ ਫੋਨ ਆਇਆ ਵੀ ਜਦੋਂ ਨੇ ਕਾਪੀ ਕੂਪੀ ਮਾਰ।
ਕਿਉਂ ਮੁੰਡਾ ਸੀ, ਕਦੋਂ ਤੋਂ ਪਰੇਸ਼ਾਨ ਕਰ ਰਿਹਾ ਸੀ? ਤੁਸੀਂ ਕਦੀ ਉਹਨੂੰ ਪ੍ਰਯਾਸ ਨਹੀਂ ਕੀਤਾ ਵੀ ਸਮਝਾਉਣ ਦਾ?
ਅਸੀਂ ਇੱਕ ਦੋ ਵਾਰੀ ਘਰੇ ਉਹਦੇ ਗਏ, ਜਾ ਕੇ ਵੀ ਲਾਂਭਾ ਵੀ ਦਿੱਤਾ ਹੈਗਾ। ਉਹਦੇ ਪਰਿਵਾਰ ਨੇ ਕੋਈ ਗੱਲ ਨਹੀਂ, ਗੌਰ ਨਹੀਂ ਕੀਤੀ।
ਅੱਜ ਕਿੰਨੇ ਵਜੇ ਦਾ ਵਕਤ ਸੀ ਜਦੋਂ ਉਹਨੂੰ ਮਾਰਿਆ?
ਇਹ ਦਸ ਕੁ ਵਜੇ ਦਾ ਵਕਤ ਸੀ।
ਪੁਲਿਸ ਮੌਕੇ ਤੇ ਪਹੁੰਚੀ ਸੀ?
ਪੁਲਿਸ ਦਾ ਨਹੀਂ ਪਤਾ, ਨਹੀਂ ਪਹੁੰਚੀ।
ਠੀਕ।
ਗੱਲ ਉਹ ਕੁੜੀ ਚਾਰ ਸਾਲ ਤੋਂ ਮੇਰੇ ਨਾਲ ਰਿਲੇਸ਼ਨ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ ਚ ਉਹਦਾ ਆਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ। ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ।
ਠੀਕ ਹੈ।
ਠੀਕ ਹੈ ਜੀ। ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ ਚਾਰ ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ ਪੰਦਰਾਂ ਵੀਹ ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ। ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਕਿ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਆ ਚਾਹੇ ਸਹੀ ਆ ਜੀ।
ਠੀਕ ਹੈ।
ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ। ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ ਇੱਥੇ ਮੈਂ ਗਲਤ ਸੀ ਜਾਂ ਸਹੀ ਸੀ?
ਨਹੀਂ, ਇੱਕ
ਹਫ਼ਤਾ ਪਹਿਲਾਂ ਇਹ ਕੁੜੀ ਨਾਲ ਮੇਰੀ ਦੋ ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, ਦੋ ਤਿੰਨ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ। ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ ਥੋੜਾ ਜਿਹਾ ਤੱਕ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ ਉੱਥੇ, ਉੱਥੇ ਹੀ ਖੜਾ ਸੀ।
ਤੁਸੀਂ ਗਏ ਸੀ, ਆਪ ਗਏ ਸੀ ਤੁਸੀਂ? ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਦੀਆਂ ਸਰ। ਤੇ ਸਰ ਇਹ ਪਾਣੀ ਦੀ ਕਹਿੰਦੀ ਜਾ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤਾਂ ਉਹਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ ਸਰ।
ਅੱਛਾ, ਮਤਲਬ ਤੁਸੀਂ ਮਾਰਿਆ ਨਹੀਂ ਬਿਲਕੁਲ ਨਹੀਂ?
ਨਹੀਂ ਮਾਰਿਆ ਜੀ। ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, amritsar, ਹਰ ਜਗ੍ਹਾ ਗਈ ਹੈ, ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ।
ਅੱਛਾ। ਅੱਛਾ।
ਠੀਕ ਹੈ ਜੀ। ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ।
ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ, ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ। ਚਾਰ ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ ਜੀ।
ਹੁਣ ਤੁਹਾਡਾ
ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ ਚਾਰ ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸੀ? ਸਭ ਕੁਝ ਮੇਰਾ ਇਹਨੇ ਉਜਾੜਤਾ। ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਹੈ ਸਰ। ਮੈਂ ਸੁਣਾਉਣਾ ਹੀ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਕਰਾਉਣਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਅਜੇ ਕਰਦੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੂੰਹ ਤੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ।
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ, ਮੈਂ ਤਾਂ ਅੱਜ ਵੀ ਕਹਿਣਾ ਆਊਗੀ ਆਪਾਂ ਬਣਾਉਣ ਨੂੰ ਤਿਆਰ ਹਾਂ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ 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 ਹੂੰ।
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉਸ ਤੋਂ ਬਾਅਦ ਤੋਂ ਬਾਅਦ ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਦੇ ਕੇ ਉਹਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ।
ਓਕੇ, ਕੀ ਮਾਮਲਾ ਕੀ ਹੈ ਜੀ? ਇੱਕ ਲੜਕੀ ਨੇ ਜਿਹੜੇ ਕਿ ਆਰੋਪ ਲਾਇਆ ਕਿ ਕੋਈ ਮੁੰਡਾ ਉਸ ਨੂੰ ਤੰਗ ਕਰ ਰਿਹਾ ਸੀਗਾ, ਪਰੇਸ਼ਾਨ ਕਰ ਰਿਹਾ ਸੀਗਾ ਤੇ ਅੱਜ ਉਸ ਵੱਲੋਂ ਜਿਹੜਾ ਹਮਲਾ ਕਰਕੇ ਉਸ ਨੂੰ ਫੱਟੜ ਕੀਤਾ ਗਿਆ।
ਜੀ, ਇਹ ਥਾਣਾ ਸਿਟੀ ਵਨ ਚ ਇੱਕ ਐਮਐਲਆਰ ਰਿਸੀਵ ਹੋਈ ਹੈ ਗੁਰਕਿਰਪਾ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੇਰੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਤੇ ਕਿੰਨੀਆਂ ਕੁ ਸੱਟਾਂ ਜਿਹੜੀਆਂ ਐਮਐਲਆਰ ਦੇ ਮੁਤਾਬਿਕ ਜਿਹੜਾ ਹੈ?
ਐਮਐਲਆਰ ਦੇ ਮੁਤਾਬਕ ਉਹਦੀ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ। ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਮੰਨਦੇ ਹੋ ਕਿ ਅੱਜ ਦੇ ਸਮਾਜ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗੀਆਂ ਕਹਿ ਰਹੀਆਂ ਕਿ ਅਸੀਂ ਅਸੁਰੱਖਿਅਤ ਹਾਂ? ਪੁਲਿਸ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਕਿ ਲੜਕੀਆਂ ਜਿਹੜੇ ਆਪਣੇ ਹੱਕ ਵਾਸਤੇ ਜਿਹੜੀ ਆਵਾਜ਼ ਉਠਾ ਸਕਦੇ, ਲੇਕਿਨ ਕੁਝ ਇਸ ਤਰ੍ਹਾਂ ਦੇ ਜਿਹੜੇ ਲੜਕੇ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋ?
ਜਿਹੜੇ ਇਸ ਤਰ੍ਹਾਂ ਦੇ ਗੁੰਡਾ ਅਨਸਰ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜੀਆਂ ਵੀ ਲੜਕੀਆਂ ਦੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਤੇ ਉਹਦੇ ਉਹਨਾਂ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।